BBMB ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ, 3000 ਪੋਸਟਾਂ ਖਾਲੀ ਨੇ ਪੰਜਾਬ ਦੀਆਂ। 3000 ਪੋਸਟਾਂ ਖਾਲੀ ਪਈਆਂ BBMB ਚ, ਪੰਜਾਬ ਦੀਆਂ, ਪੰਜਾਬ ਦੀ ਕੋਟੇ ਦੀਆਂ। ਆ ਕੱਲ੍ਹ ਪਰਸੋਂ Sukhbir Badal ਕਹੀ ਜਾਂਦਾ ਸੀ, BBMB ਚ ਭਰਤੀ ਕਰੋ। ਤੁਸੀਂ ਨਹੀਂ ਕੀਤੀ ਫਿਰ? ਕਿੰਨੇ ਸਾਲ ਰਹੇ ਹੋ ਤੁਸੀਂ? ਪਾਣੀਆਂ ਦਾ ਰਾਖਾ, ਪਤਾ ਨਹੀਂ ਕਿਹੜੇ ਕਿਹੜੇ ਨਹਿਰਾਂ ਦਾ ਬਾਲਾ ਸਾਰਾ ਆਪਦੇ ਖੇਤਾਂ ਨੂੰ ਕੱਢੀ ਫਿਰਦੇ ਹੋ। ਤੁਸੀਂ ਕਰ ਲੈਂਦੇ ਭਰਤੀ, ਭਰਤੀ ਕਰਕੇ ਪਤਾ ਨਹੀਂ ਕਿੱਧਰ ਭਰਤੀ ਕੀਤੀ ਹੋਈ ਨਹੀਂ। ਹੁਣ ਕਰਾਂਗੇ, ਕਰਾਂਗੇ, ਅਸੀਂ ਪੂਰੇ ਕਰਾਂਗੇ ਇਹਨਾਂ ਨੂੰ। ਨਾਲ ਤਾਂ 3000 ਵੱਖ-ਵੱਖ ਅਹੁਦਿਆਂ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ, ਨਾਲੇ ਸਾਡਾ ਇੱਥੇ ਸਟਰੈਂਥ, ਸਾਡਾ ਕੋਟਾ ਬਣਦਾ ਜੀ, ਉਹ ਸਾਡਾ ਕੋਟਾ ਬਣਦਾ ਉਹ। ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਕੀ ਹੁੰਦਾ ਇਹ। ਊਂ ਹੀ ਵੱਢਤਾ, ਨੱਕਾ ਵੱਢਤਾ, ਲੈ ਜਾਓ ਜੀ, ਲੈ ਜਾਓ ਜੀ, ਇਧਰੋਂ ਨਹਿਰ ਚੱਕ ਲਿਓ ਜੀ, 1.5 ਕੁ ਫੁੱਟ ਨਹਿਰ ਚੱਕ ਲਿਓ, ਇਧਰ ਸਾਡੇ ਕੰਨੀ ਕੱਢ ਦਿਓ ਜੀ, ਇਧਰ ਪਾਣੀ ਸਾਡੇ ਵਾਲਾ। ਆਪਦੇ ਕਿੰਨੂਆਂ ਦੇ ਬਾਗਾਂ ਨੂੰ ਲਵਾਈ ਗਏ ਨੇ, ਸਾਡੇ ਬਾਗ ਉਜਾੜੀ ਗਏ ਨੇ। ਜੇ ਬਾਗ ਦਾ ਮਾਲੀ ਹੀ ਬੇਈਮਾਨ ਹੋ ਜੇ, ਫਿਰ ਬਾਗ ਕਿਵੇਂ ਚੱਲੂਗਾ ਜੀ? ਬਾਗ ਤਾਂ ਫਿਰ ਉਜੜੂਗਾ ਉਹ।